ਮੇਰੇ ਸਾਹ ਇੱਕ ਐਕਸੀਡੈਂਟ ਹੋਇਆ ਹੈ, ਕੀ ਹੈ ਸਾਰੀ ਸਥਿਤੀ ਤੇ ਕਿੱਥੇ ਹੋਇਆ ਸੀ ਐਕਸੀਡੈਂਟ, ਕਿੰਨੇ ਜਾਣੇ ਸੀ?
ਇਹ ਜੀ ਆਨੰਦਪੁਰ ਸਾਹਿਬ ਯਾਤਰਾ ਵਾਸਤੇ ਗਏ ਸੀਗੇ, ਜੋ ਵੀ ਪਰਿਵਾਰ ਸੀਗਾ। ਕਰੀਬ ਮੈਂ ਜੇ ਗੱਲ ਕਰਾਂ ਜੀ, ਕਰੀਬ ਜਿਹੜੀ ਕੈਂਪਰ ਆ ਇਹ, ਇਸ ਦੇ ਵਿੱਚ ਫੱਟੇ ਪਾ ਕੇ ਤੇ 25-30 ਜਾਣੇ ਜਿਹੜੀਆਂ ਸਵਾਰੀਆਂ ਜਿਹੜੀਆਂ ਸੀਗੀਆਂ, ਇਹ ਆਨੰਦਪੁਰ ਸਾਹਿਬ ਤੋਂ ਦਰਸ਼ਨ ਦਿਦਾਰੇ ਕਰਕੇ ਜਲਾਲਾਬਾਦ ਨੂੰ ਵਾਪਸ ਜਾ ਰਹੇ ਸੀ, ਜਿਹੜਾ ਕਿ ਡਗਰੂ ਫਾਟਕਾਂ ਦੇ ਇੱਕ ਕੱਟ ਬਣਦਾ ਵਾ, ਜਿਹੜਾ ਕਿ ਤਕੋਨਾ। ਇਹ ਰੱਬ ਜਾਣਦਾ ਵੀ ਉਹਨੂੰ ਨੀਂਦ ਆ ਗਈ ਆ ਜਾਂ ਕੋਈ ਮੂਹਰੋਂ ਗੱਡੀ ਆ ਗਈ ਆ। ਇਹਨੇ ਬਚਾਉਣ ਦੀ ਖਾਤਰ ਇੱਕ ਮਿੱਟੀ ਦਾ ਜਿਹੜਾ ਢੇਰ ਲੱਗਾ ਸੀ, ਉਹਦੇ ਉੱਪਰ ਚੜ੍ਹਾਤੀ ਆ, ਜਿਸ ਨਾਲ ਕਹ ਲਓ ਜਿਹੜੇ 25-30 ਜਿਹੜੀਆਂ ਸਵਾਰੀਆਂ ਸੀਗੀਆਂ, ਉਹਨਾਂ ਦੇ ਵਿੱਚੋਂ 10 ਜਿਹੜੇ ਕਹਿ ਸਕਦੇ ਹਾਂ ਅਸੀਂ ਕਰੀਬ, ਜਿਨ੍ਹਾਂ ਦੇ ਗੰਭੀਰ ਸੱਟਾਂ ਲੱਗੀਆਂ ਤੇ ਸਮਾਜ ਸੇਵਾ ਸੁਸਾਇਟੀ ਦੇ ਸਾਡੇ ਮੈਂਬਰ ਸਾਹਿਬਾਨ, ਜਿਹੜੀਆਂ ਕਿ ਸਾਡੀਆਂ ਤਿੰਨ ਗੱਡੀਆਂ ਜਿਹੜੀਆਂ ਐਮਰਜੈਂਸੀ ਤੇ ਗੱਡੀਆਂ ਜਿਹੜੀਆਂ ਚੱਲਦੀਆਂ ਵਾ, ਉਹ ਤਿੰਨੇ ਦੀਆਂ ਤਿੰਨੇ ਗੱਡੀਆਂ ਉੱਥੇ ਘਟਨਾ ਸਥਾਨ ਤੇ ਪਹੁੰਚੇ ਆ ਤੇ ਜਿਹੜੀਆਂ ਕਿ ਇੱਕ ਇੱਕ ਕਰਕੇ ਜਾਂ ਦੋ ਦੋ ਕਰਕੇ ਜਿਹੜੀਆਂ ਵੱਖ-ਵੱਖ ਗੱਡੀਆਂ ਤੇ ਅਸੀਂ ਸਿਵਲ ਹਸਪਤਾਲ ਮੋਗਾ ਵਿਖੇ ਇਹਨਾਂ ਮਰੀਜ਼ਾਂ ਨੂੰ ਪਹੁੰਚਾਇਆ ਵਾ।
ਇਹ ਕਿੱਥੋਂ ਆ ਰਹੇ ਸੀ, ਕੋਈ ਜਾਣਕਾਰੀ ਹੈ?
ਇਹ ਆਨੰਦਪੁਰ ਸਾਹਿਬ ਤੋਂ ਦਰਸ਼ਨ ਕਰਕੇ ਤੇ ਆਪਣਾ ਜਲਾਲਾਬਾਦ ਆਪਣੇ ਪਿੰਡ ਨੂੰ ਜਾ ਰਹੇ ਸੀਗੇ ਜੀ ਇਹ।
ਜੇ ਗੱਲ ਕਰੀਏ ਸਥਿਤੀ ਦੀ, ਇਸ ਟਾਈਮ ਕੀ ਸਥਿਤੀ ਇਹਨਾਂ ਦੀ ਹੁਣ?
ਸਥਿਤੀ ਇੱਕ ਦੀ ਬਹੁਤ ਨਾਜ਼ੁਕ ਆ ਜੀ ਤੇ ਬਾਕੀ ਆ ਜਿਹੜੇ ਉਹਨਾਂ ਦੇ ਗੰਭੀਰ ਸੱਟਾਂ ਲੱਗੀਆਂ ਵੀਆਂ ਤੇ ਜਿਹੜਾ ਕਿ ਇੱਕ ਜ਼ਿਆਦਾ ਵਾ ਤੇ ਉਸ ਨੂੰ ਮੇਰੇ ਖਿਆਲ ਜਲਦ ਤੋਂ ਜਲਦ ਉਹ ਰੈਫਰ ਕੀਤਾ ਜਾਵੇ ਤਾਂ ਵਧੀਆ ਗੱਲ ਹੋਵੇਗੀ ਜੀ।
ਜੇ ਗੱਲ ਕਰੀਏ ਐਕਸੀਡੈਂਟ ਦੀ, ਕਿੰਨੇ ਕੁ ਵਜੇ ਦਾ ਇਹ ਹਾਦਸਾ ਟਾਈਮ?
ਇਹ ਕਰੀਬ 5:30 ਦੇ ਕਰੀਬ ਇਹ ਐਕਸੀਡੈਂਟ ਹੈ, 5, 5:30 ਦੇ ਕਰੀਬ, ਤੇ ਨਾਲ ਦੀ ਨਾਲ ਜਿੰਨੇ ਵੀ ਸਾਡੇ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਆ ਤੇ ਨਾਲ ਦੀ ਨਾਲ ਘਟਨਾ ਸਥਾਨ ਤੇ ਤਿੰਨੇ ਗੱਡੀਆਂ ਸਾਡੀਆਂ ਅੱਜ ਮੌਕੇ ਤੇ ਪਹੁੰਚ ਗਈਆਂ।
ਮੇਰਾ ਨਾਮ ਵਿਜੇ ਕੁਮਾਰ ਸਰ ਜੀ।
ਵਿਜੇ, ਕੀ ਹਾਦਸਾ ਹੋਇਆ ਤੁਹਾਡੇ ਨਾਲ? ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਸਰ, ਯਕਦਮ ਅੱਗੋਂ ਕਾਰ ਆ ਰਹੀ ਸੀ, ਉਹਨੇ ਕੱਟ ਮਾਰਿਆ ਜੀ ਤੇ ਸਾਈਡ ਦੇਣ ਲੱਗਾ, ਸਾਡੀ ਗੱਡੀ ਪਲਟ ਗਈ। ਅਸੀਂ ਬਾਬੇ ਵਡਭਾਗ ਸਿੰਘ ਡੇਰੇ ਤੋਂ ਆ ਰਹੇ ਸੀ।
ਤੇ ਜਾ ਕਿੱਥੇ ਰਹੇ ਸੀ?
ਵਾਪਸ ਜਾ ਰਹੇ ਸੀ ਫਾਜ਼ਿਲਕਾ ਜ਼ਿਲ੍ਹੇ 'ਚ।
ਕਿੰਨੇ ਜਾਣੇ ਸੀ?
ਅਸੀਂ ਹੈਗੇ ਸੀ 15 ਕੁ 20 ਜਣੇ, 15 ਕੁ ਜਣੇ।
ਤੇ ਕੀ ਹੋਇਆ, ਕੀ ਹਾਦਸਾ ਸਾਰਾ?
ਸਰ, ਅੱਗੋਂ ਉਹਨੇ ਕਾਰ ਵਾਲੇ ਨੇ ਕੱਟ ਮਾਰਿਆ ਜੀ, ਉਹਨੂੰ ਬਚਾਉਂਦੇ ਬਚਾਉਂਦੇ ਸਾਨੂੰ ਕੱਟ ਮਾਰਨਾ ਪੈ ਗਿਆ ਜੀ।
ਤੇ ਕਿੱਥੇ ਸੀ ਇਹ ਹਾਦਸਾ ਹੋਇਆ? ਨਹੀਂ, ਇਹ ਹਾਦਸਾ ਕਿਹੜੇ ਰੋਡ ਤੇ ਆਇਆ?
ਹਾਂਜੀ, ਰੋਡ 'ਤੇ ਹੋਇਆ ਸਰ ਹਾਦਸਾ ਜੀ।
ਤੇ ਕਿੰਨੇ ਜਾਣੇ ਦੇ ਸੱਟਾਂ ਵੱਜੀਆਂ?
ਸੱਟਾਂ ਚਾਰ ਪੰਜ ਜਣਿਆਂ ਤੇ ਲੱਗ ਗਈਆਂ ਸਰ।
ਅੱਛਾ ਜੀ।
ਹਾਂਜੀ।
ਤੇ ਕੌਣ ਕੌਣ ਸੀ ਲੋਕ ਤੁਹਾਡੇ ਜਿਹੜੇ ਨਾਲ ਸੀ, ਕੀ ਕੀ ਨਾਂ ਸੀ ਉਹਨਾਂ ਦਾ?
ਹਾਂਜੀ। ਰਿਸ਼ਤੇਦਾਰ ਆ ਜੀ।
ਕੀ ਕੀ?
ਕੀ ਨਾਂ ਹੈ ਤੁਹਾਡਾ?
ਹਾਂਜੀ, ਸੰਦੀਪ ਕੁਮਾਰ।
ਕਿੱਥੋਂ ਆ ਰਹੇ ਸੀ? ਤੁਹਾਡਾ ਕਿਵੇਂ ਐਕਸੀਡੈਂਟ ਹੋਇਆ?
ਜੀ, ਅਸੀਂ ਅਨੰਦਪੁਰ ਸਾਹਿਬ ਤੋਂ ਆ ਰਹੇ ਸੀ ਜੀ, ਹੋਲੇ ਮਹੱਲੇ ਤੋਂ।
ਕਾਹਦੇ ਤੇ ਸੀ?
ਪਿਕਅੱਪ ਗੱਡੀ 'ਤੇ ਸੀ ਜੀ।
ਕਿੰਨੇ ਕੁ ਜਾਣੇ ਸੀ?
ਅਸੀਂ ਹੈਗੇ ਜੀ 40-45 ਜਣੇ ਜੀ।
ਇਹ ਐਕਸੀਡੈਂਟ ਕਿੱਥੇ ਕੁ ਹੋਇਆ?
ਅੱਡਾ ਗੁਰੂ ਕੋਲ ਜੀ।
ਕਾਹਦੇ ਨਾਲ ਹੋਇਆ?
ਇਹ ਕਹਿ ਰਹੇ ਆ ਜੀ ਅੱਗੋਂ ਗੱਡੀ ਆਈ ਹੈ ਜੀ, ਪਰ ਮੈਨੂੰ ਨਹੀਂ ਲੱਗਦਾ ਜੀ ਅੱਗੋਂ ਗੱਡੀ ਆਈ ਹੈ, ਡਰੰਮ 'ਚ ਵੱਜੀ ਜਾ ਕੇ ਸਿੱਧਾ। ਅੱਗੋਂ ਰੋਡ 'ਤੇ ਬਣਿਆ ਜਿਹੜਾ ਪੈ ਹੁੰਦੇ ਡਰੰਮ ਜਿਹੇ ਰਬੜ ਦੇ, ਉਹਦੇ 'ਚ ਵੱਜੀ ਹੈ ਅਤੇ ਖੱਡੇ ਅੱਗੋਂ ਖੱਡਾ ਆ ਗਿਆ, ਖੱਡੇ 'ਚ ਵੱਜ ਕੇ ਪਲਟਾ ਖਾ ਗਈ ਹੈ ਜੀ।
ਤੁਸੀਂ ਆ ਕਿੱਥੋਂ ਰਹੇ ਸੀਗੇ?
ਅਸੀਂ ਜੀ ਇੱਥੋਂ ਮੱਥਾ ਟੇਕਾ ਸੀਗਾ, ਹੁਣ ਤਾਂ ਇੱਥੇ ਨਾਨਕਸਰ ਜੀ, ਨਾਨਕਸਰ ਚੱਲ ਪਏ ਜੀ ਇੱਥੇ ਐਵੇਂ ਜੀ 10 ਮਿੰਟ ਲਾਏ ਸੀ 15 ਇੱਥੇ ਨਾਨਕਸਰ ਤਾਂ।
ਲੈ ਕੇ ਆਉਂਦੇ ਆ, ਕੀ ਹਾਦਸਾ?
ਹਾਂਜੀ, ਅਨੰਦਪੁਰ ਸਾਹਿਬ ਤੋਂ ਸੰਗਤਾਂ ਆ ਰਹੀਆਂ ਸੀਗੀਆਂ। ਟੈਂਪੂ ਟਰੈਵਲਰ ਦੇ ਉੱਤੇ ਡਬਲ ਛੱਤ ਪਾਈ ਹੋਈ ਸੀ ਉਹਨਾਂ ਨੇ।
ਸਾਡਾ ਮਲਕੀਤ ਸਿੰਘ, ਮਲਕੀਤ ਸਿੰਘ, 22 ਸਾਲ ਉਮਰ ਹੈ।
ਮੋਗੇ ਰੋਡ ਤੋਂ ਅੱਗੇ ਡਰੋਲੀ ਭਾਈ ਦੇ ਕੋਲ ਜਾ ਕੇ ਮਿੱਟੀ ਦੇ ਕੋਲ ਇਹ ਜਾਂ ਉਹਦੀ ਅੱਖ ਲੱਗ ਗਈ ਜਾਂ ਉਹਨੂੰ ਪਤਾ ਨਹੀਂ ਲੱਗਿਆ ਤੇ ਉਹ ਮਿੱਟੀ ਦੇ ਉੱਪਰ ਦੀ ਪਲਟ ਗਿਆ।
ਪਿੰਡ ਘਾਲੋ।
ਮਰੀਜ਼ਾਂ ਨੂੰ ਸੱਟਾਂ ਲੱਗੀਆਂ ਹੈਗੀਆਂ।
ਹੁਣ ਕਿਸ ਤਰ੍ਹਾਂ ਦਾ ਹੈ?
ਜ਼ਿਆਦਾਤਰ ਮਰੀਜ਼ ਸਟੇਬਲ ਹੈਗੇ ਆ, ਇੱਕ ਦੋ ਮਰੀਜ਼ ਹੈਗੇ ਜਿਹੜੇ ਥੋੜ੍ਹੇ ਜਿਹੇ ਗੰਭੀਰ ਹਾਲਤ ਦੇ ਵਿੱਚ ਹੈਗੇ ਆ। ਫਸਟ ਏਡ ਦਿੱਤੀ ਜਾ ਰਹੀ ਹੈਗੀ ਆ ਮਰੀਜ਼ਾਂ ਨੂੰ।
ਕਿੰਨੇ ਕੁ ਪੇਸ਼ੈਂਟ ਤੁਹਾਡੇ ਕੋਲ ਆਏ ਜੀ?
ਸਟੇਬਲ। ਸਾਡੇ ਕੋਲੇ ਤਕਰੀਬਨ ਹੁਣ ਤੱਕ 10 ਮਰੀਜ਼ ਆ ਚੁੱਕੇ ਹੈਗੇ
ਮਰੀਜ਼ ਮੋਗਾ ਮੋਗਾ ਨੂੰ।
ਤੇ ਰੈਫਰ ਵੀ ਕੀਤਾ ਜਾ ਰਿਹਾ ਹੈ?
ਆ। ਹਾਂਜੀ, ਇੱਕ ਪੇਸ਼ੈਂਟ ਜਿਹੜਾ ਹੈਗਾ ਉਹਦੇ ਵਿੱਚੋਂ ਰੈਫਰ ਹੋਊਗਾ, ਬਾਕੀ ਪੇਸ਼ੈਂਟ ਅਸੀਂ ਸਟੇਬਲ ਕਰ ਲਾਂਗੇ।
ਤਿੰਨ ਪੇਸ਼ੈਂਟ ਲਿਆਂਦੇ।
ਬਾਕੀਆਂ ਦੀ ਕੰਡੀਸ਼ਨ ਕੀ ਕੀ?
ਘਾਲੋ ਘਾਲੋ।
ਬਾਕੀ ਠੀਕ ਹੈਗੇ ਆ ਪੇਸ਼ੈਂਟ, ਸੱਟਾਂ ਜ਼ਰੂਰ ਹੈਗੀਆਂ ਪਰ ਕੋਈ ਘਾਤਕ ਸੱਟ ਨਹੀਂ ਹੈਗੀ, ਡੇਂਜਰਸ ਨਹੀਂ ਹੈਗੀ ਕੋਈ ਸੱਟ। ਇੱਕੋ ਮਰੀਜ਼ ਹੈਗਾ ਜਿਹੜਾ ਬੇਹੋਸ਼ ਹੈਗਾ, ਹਜੇ ਹੋਸ਼ ਵਿੱਚ ਨਹੀਂ ਹੈਗਾ, ਬਾਕੀ ਸ਼ਾਇਦ ਸਾਰੇ ਸਟੇਬਲ ਆ ਪੇਸ਼ੈਂਟ।
ਦੱਸਿਆ ਯਾਰ ਕਿੱਥੋਂ ਦੇ ਜੀ ਲਗਭਗ?
ਕੋਈ ਘੁਬਾਇਆ, ਫਾਜ਼ਿਲਕਾ ਇਸ ਏਰੀਆ ਦੇ ਹੈਗੇ।
ਓਕੇ।